ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਸਾਡੇ ਪਿੰਡ ਦਾ ਨਗਰ ਕੀਰਤਨ ਨਿਕਲ ਰਿਹਾ ਹੈ ਜੀ। ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਨਗਰ ਕੀਰਤਨ ਤਲਵੰਡੀ ਸੋਭਾ ਸਿੰਘ ਤੋਂ ਹੁੰਦਾ ਹੋਇਆ ਪਿੰਡ ਕਾਲੇ ਕੇ, ਕਾਲੇ ਕੇ ਤੋਂ ਬਾਅਦ ਪਿੰਡ ਚਾਣਚੱਕ, ਤਲਵੰਡੀ ਮੁਸਤੱਦਾ ਸਿੰਘ, ਉੱਥੋਂ ਹੁੰਦਾ ਹੋਇਆ ਫਿਰ ਝੁੱਗੀਆਂ ਕਾਲੂ, ਬੁੱਧ ਸਿੰਘ ਤਲਵੰਡੀ, ਤੂਤ ਭੰਗਾਲਾ, ਕੋਟ ਬੁੱਢਾ ਵਾਇਆ ਹੁੰਦਾ ਹੋਇਆ ਜੰਮੂ ਕੀ ਤਲਵੰਡੀ, ਫਿਰ ਤਲਵੰਡੀ ਸੋਭਾ ਸਿੰਘ ਵਿੱਚ ਆ ਕੇ ਸਮਾਪਤ ਹੋਵੇਗਾ ਜੀ। ਬਹੁਤ ਵਿਸ਼ਾਲ ਨਗਰ ਕੀਰਤਨ ਹੁੰਦਾ ਹੈ ਜੀ। ਆਪ ਜੀ ਦਰਸ਼ਨ ਕਰ ਰਹੇ ਹੋ। ਅੱਗੇ ਅੱਗੇ ਆਪ ਜੀ ਦਰਸ਼ਨ ਕਰੋਗੇ। ਸੋ ਚੈਨਲ ਦੇ ਨਾਲ ਜੁੜੇ ਰਹੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਘਰ ਆਇਆ ਪਿਰ ਮੇਰਾ। ਮਿਲੇ ਸੁਆਮੀ ਅਪਰੰਪਰਾ, ਮਿਲੇ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ। ਪ੍ਰਗਟੇ ਗੋਬਿੰਦ ਗੋਬਿੰਦ ਲਾਲਨ, ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਪ੍ਰਗਟੇ ਗੋਪਾਲ ਗੋਬਿੰਦ ਲਾਲਨ। ਸਾਧ ਸੰਗ ਵਖਾਣਿਆ, ਸਾਧ ਸੰਗ ਵਖਾਣਿਆ, ਸਾਧ ਸੰਗ ਵਖਾਣਿਆ, ਸਾਧ ਸੰਗ ਵਖਾਣਿਆ। ਦੂਤੇ ਦਹਨ ਪਿਆ, ਦੂਤੇ ਦਹਨ ਪਿਆ, ਦੂਤੇ ਦਹਨ।
ਪਿਆ ਗੋਬਿੰਦ ਪ੍ਰਗਟਾਇਆ ਗੋਬਿੰਦ।